ਘਰਾਂ ਚੋਂ ਹਜੇ ਨਿਕਲੇ ਨਹੀਂ, ਜਥੇਬੰਦੀਆਂ ਧੜੇਬੰਦੀਆਂ ਦਾ ਸ਼ਿਕਾਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਰੇ ਰਲ ਮਿਲ ਕੇ ਪਹੁੰਚੋ ਇੱਥੇ ਬਾਰਡਰ ਤੇ, ਤੇ ਡੱਲੇਵਾਲ ਸਾਹਿਬ ਦਾ ਸਾਥ ਦਿਓ ਆਪਾਂ। ਤੇ ਮੈਂ ਜੀਦਾ ਪਿੰਡ ਦਾ ਨੌਜਵਾਨ ਆ ਤੇ ਟੋਲ ਪਲਾਜ਼ਾ ਕਮੇਟੀ ਦੇ ਵੱਲੋਂ ਅਸੀਂ ਪਹੁੰਚੇ ਹਾਂ ਇੱਥੇ ਨੌਜਵਾਨ, ਤੇ ਅਸੀਂ ਕਹਿੰਦੇ ਹਾਂ ਵੀ ਸਾਰੇ ਰਲ ਮਿਲ ਕੇ ਇੱਥੇ ਪਹੁੰਚੋ ਤੇ ਆਪਾਂ ਇਹ ਜਿਹੜਾ ਬਾਰਡਰ ਹੈ ਤਾਂ ਕੋਈ ਵੱਡੀ ਗੱਲ ਨਹੀਂ, ਜੇ ਆਪਾਂ ਸਾਰੇ ਰਲ ਮਿਲ ਕੇ ਤਾਂ ਆਪਾਂ ਇਹਨੂੰ ਇੱਕ ਮਿੰਟ 'ਚ ਪਾਰ ਕਰ ਜਾਂਗੇ। ਆਪਣਾ ਏਕਾ ਚਾਹੀਦਾ ਬਸ ਸਾਰਿਆਂ ਨੂੰ।
ਲੜਾਈ ਸਾਰਿਆਂ ਦੀ ਲੜਾਈ ਹੈ ਜੀ, ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਹੈ। ਇਹ ਸਾਰਿਆਂ ਦੇ ਫਰਜ਼ ਹੈ ਜੀ, ਸਾਰਿਆਂ ਨੂੰ ਆਪਣਾ ਫਰਜ਼ ਅਦਾ ਕਰਨਾ ਚਾਹੀਦਾ। ਦੇਖੋ, ਕਿਉਂਕਿ ਇੱਥੇ ਹਰ ਇੱਕ ਚੀਜ਼ ਤੁਸੀਂ ਦੇਖ ਹੀ ਰਹੇ ਆ, ਕਿਸੇ ਚੀਜ਼ ਦੀ ਘਾਟ ਨਹੀਂ, ਸੁਵਿਧਾ।
ਠੀਕ ਹੈ। ਤੇ ਆ ਜਾਓ ਅੱਗੇ, ਆ ਜਾਓ।
ਆ ਜਾਓ।
ਦੇਖ ਸਕਦੇ ਹੋ ਤਸਵੀਰਾਂ ਜੀ, ਦੇਖ ਸਕਦੇ ਹੋ ਗੁਰੂ ਕੇ ਲੰਗਰ ਨੇ ਜਿਹੜੇ ਉਹ ਵੀ ਚੱਲ ਰਹੇ ਨੇ।
ਲੰਗਰ ਦੀ ਸੇਵਾ ਨਿਭਾ ਰਹੇ ਨੇ।
ਦੇਖ ਸਕਦੇ ਹੋ, ਗੱਲਬਾਤ ਵੀ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ?
ਪਹਾੜਪੁਰਾ ਜੀ।
ਪਹਾੜਪੁਰਾ।
ਪਟਿਆਲਾ ਜ਼ਿਲ੍ਹਾ।
ਜ਼ਿਲ੍ਹਾ। ਜਿਸ ਤਰ੍ਹਾਂ ਹੁਣ ਇੱਕ ਮੇਨ ਜਿਹੜਾ ਮਸਲਾ ਅੜਿਆ ਹੋਇਆ ਹੈਗਾ, ਜਿਹੜੇ ਪਾਟੋ ਧਾੜ ਹੋਏ ਹੋਏ ਪੰਜਾਬ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਸਾਰੇ ਯੂਨੀਅਨ ਨੂੰ ਇੱਕ ਹੋਣਾ ਚਾਹੀਦਾ ਜੀ। ਤੇ ਲੋਕ ਤਾਂ ਸਾਰੇ ਇੱਕ ਨੇ, ਯੂਨੀਅਨ ਦੀ ਆਪ 'ਚ ਥੋੜ੍ਹੇ ਬਹੁਤੇ ਗੁੱਸੇ ਗਿਲੇ ਨੇ। ਜਨਤਾ, ਜਿਹੜੇ ਆਮ ਲੋਕ ਨੇ, ਉਹਨਾਂ ਦਾ ਕੋਈ ਗੁੱਸਾ ਗਿਲਾ ਨਹੀਂ। ਜਿਹੜੀਆਂ ਜਥੇਬੰਦੀਆਂ ਨੇ ਆਪ 'ਚ, ਉਹਨਾਂ ਦੇ ਆਪ 'ਚ ਗੁੱਸੇ ਗਿਲੇ ਨੇ ਥੋੜ੍ਹੇ, ਉਹਨਾਂ ਨੂੰ ਕੱਢਣੇ ਚਾਹੀਦੇ ਨੇ। ਕੱਢ ਕੇ ਉਹਨਾਂ ਨੂੰ ਜਾਣੀ ਕਿ ਏਕਾ ਕਰਕੇ ਇਹ ਕੰਮ ਕਰਨਾ ਚਾਹੀਦਾ। ਜਿਵੇਂ ਡੱਲੇਵਾਲ ਸਾਹਿਬ ਬੈਠੇ ਨੇ ਤੇ ਉਹਨਾਂ ਨੂੰ ਵੀ ਆਉਣਾ ਚਾਹੀਦਾ।
ਤੇ ਜਿਵੇਂ ਹੁਣ ਆ ਨਹੀਂ ਰਹੇ ਉਹ, ਯਾਨੀ ਕਿ ਕਈ ਮੀਟਿੰਗਾਂ ਵੀ ਹੋ ਗਈਆਂ, ਤੇ ਫਿਰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਕੁਝ ਜਥੇਬੰਦੀਆਂ, ਲੋਕ ਤਾਂ ਅੜੇ ਹੋਏ ਨੇ, ਜਥੇਬੰਦੀਆਂ ਕਰਕੇ ਖੜੇ ਨੇ।
ਨਹੀਂ, ਆਉਣਾ ਚਾਹੀਦਾ ਜੀ ਜਥੇਬੰਦੀਆਂ ਨੂੰ। ਲੋਕ ਤਾਂ ਸਾਰੇ ਉਰੇ ਅੜੇ ਹੋਏ ਨੇ, ਸਾਰੇ ਆ ਰਹੇ ਨੇ, ਕਿਸੇ ਤਰ੍ਹਾਂ ਦਾ ਨਹੀਂ। ਜਥੇਬੰਦੀਆਂ ਦੀ ਹੁਣ ਤਾਂ ਆਪ 'ਚ ਜੋ ਵੀ ਹੈਗਾ, ਇਹਨਾਂ ਨੂੰ ਆਪਣੇ ਗੁੱਸੇ ਗਿਲੇ ਭੁਲਾਉਣੇ ਚਾਹੀਦੇ ਨੇ ਲੋਕਾਂ ਲਈ। ਜੋ ਵੀ ਕਾਨੂੰਨ ਨੇ, ਦੇਖੋ ਮੰਗਾਂ ਸਾਰਿਆਂ ਨੇ ਬਰਾਬਰ ਉਹੀ ਮੰਗਾਂ ਨੇ। ਮੰਗਾਂ ਸਾਰੇ ਯੂਨੀਅਨ ਦੇ ਇੱਕੇ ਨੇ, ਜੋ ਵੀ 13 ਮੰਗਾਂ ਨੇ ਜਾਂ ਕੁਝ ਵੀ ਨੇ, ਇੱਕੇ ਨੇ।
ਇੱਕੇ ਨੇ।
ਪਰ ਇਹ ਯੂਨੀਅਨ ਦਾ ਆਪ 'ਚ ਪਤਾ ਨਹੀਂ ਕਿਉਂ ਫਰਕ ਪਿਆ ਹੋਇਆ, ਕਾਹਤੋਂ। ਇਹਨਾਂ ਨੂੰ ਇੱਕ ਹੋਣਾ ਚਾਹੀਦਾ।
ਜੇ ਯੂਨੀਅਨ ਹੋਣਗੇ ਤਾਂ ਹੀ ਲੋਕ ਆਉਣਗੇ।
ਤਾਂ ਹੀ ਲੋਕ ਹੋਰ ਵੱਧ ਆਉਣਗੇ ਜੀ।
ਵੱਧ ਆਉਣਗੇ।
ਜਿਹੜੇ ਆਪ 'ਚ ਇਹਨਾਂ ਦੇ ਜਾਣੀ ਕਿ ਜਥੇਬੰਦੀਆਂ ਨੇ, ਜਥੇਬੰਦੀਆਂ ਨਾਲ ਅਟੈਚ ਨੇ, ਉਹ ਨਜ਼ਰ ਆਉਂਦੇ ਨਹੀਂ। ਜਦ ਜਥੇਬੰਦੀਆਂ ਆ ਜਾਣਗੀਆਂ, ਉਹ ਸਾਰੇ ਆ ਜਾਣਗੇ।
ਆ ਜਾਣਗੇ।
ਆ ਜਾਣਗੇ।
ਪਰ ਕਾਲੇ ਕੇ ਪਿੰਡ ਤੋਂ ਆ ਪਿੱਛੇ ਕਿੱਧਰ ਅਸੀਂ ਆਏ ਆਂਗੇ, 14 ਬੰਦੇ ਜਥੇਬੰਦੀ ਨੂੰ ਛੱਡ ਕੇ ਆਏ ਨੇ, ਐਲਾਨ ਵੀ ਕਰਿਆ ਉਹਨਾਂ ਨੇ।
ਨਹੀਂ, ਬਹੁਤ ਲੋਕ ਤੁਰ ਪਏ ਜੀ, ਬਹੁਤ ਜਥੇਬੰਦੀਆਂ ਨੂੰ ਦੇਖ ਦੇਖ ਕੇ ਹੁਣ ਆਟੋਮੈਟਿਕ ਆਪੇ ਤੁਰਨ ਲੱਗ ਗਿਆ। ਅਗਲਾ ਕਹਿੰਦਾ ਵੀ ਹੁਣ ਜਥੇਬੰਦੀਆਂ ਤਾਂ ਨਹੀਂ ਤੁਰ ਰਹੀਆਂ, ਤਾਂ ਲੋਕ ਤਾਂ ਤੁਰਨ ਲੱਗ ਗਏ ਨਾ।
ਲੋਕ ਲੱਗ ਗਏ ਤੁਰਨ।
ਲੋਕ ਤੁਰਨ ਲੱਗ ਗਏ।
ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ?
ਬਾਈ ਬੋੜਾਵਾਲ।
ਬੋੜਾਵਾਲ। ਕਿਵੇਂ ਦੇਖਦੇ ਹੋ ਅੰਦੋਲਨ ਦਾ, ਕਿਵੇਂ ਲੱਗਦਾ ਹੈ?
ਅੱਜ ਆਇਆ ਬਾਈ ਪਹਿਲੇ ਦਿਨ, ਤੇ ਜਿਵੇਂ YouTube ਤੇ ਜਾ ਕੇ ਤੇ ਆਪਾਂ ਇੰਸਟਾਗ੍ਰਾਮ ਤੇ ਸੁਣਦੇ ਆਂ ਵੀ 3-4 ਹਜ਼ਾਰ ਬੰਦਾ, ਐਵੇਂ ਸੁਣਦੇ ਆਂ, ਔਰ ਉਹਦਾ ਇਕੱਠ ਹੀ ਬਹੁਤ ਜ਼ਿਆਦਾ ਹੈ। ਕੋਈ ਦਿੱਕਤ ਨਹੀਂ, ਸਭ ਖਾਣ ਪੀਣ ਨੂੰ, ਦਵਾਈਆਂ, ਚਾਹ ਪਾਣੀ, ਸਾਰਾ ਕੁਝ ਪ੍ਰਬੰਧ ਹੈ ਬਾਈ, ਕੋਈ ਠੰਡ ਦਾ ਦਿੱਕਤ ਨਹੀਂ।
ਤੇ ਜਿਵੇਂ ਡੱਲੇਵਾਲ ਸਾਹਿਬ ਅੱਜ 25 ਦਿਨ ਹੋ ਗਏ ਲਗਾਤਾਰ, ਤੇ ਕੁਝ ਜਥੇਬੰਦੀਆਂ ਹਜੇ ਵੀ ਯਾਨੀ ਕਿ ਸਹਿਮਤ ਨਹੀਂ ਹੋਈਆਂ ਨਾਲ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਹੋਈਆਂ ਜੀ ਕੋਈ, ਸਾਡੇ ਪਿੰਡੋਂ ਵੀ ਕੋਈ ਨਹੀਂ ਹੋਈ ਜਥੇਬੰਦੀ ਸਹਿਮਤ, ਤੇ ਅਸੀਂ ਆਪੋ ਧਾਪੀ ਆਏ ਹਾਂ।
ਆਪੋ ਧਾਪੀ ਆਏ ਹੋ?
ਹਾਂਜੀ।
ਅਸੀਂ ਲੋਕਾਂ ਨੂੰ ਆਉਣਾ ਚਾਹੀਦਾ ਬਾਢਿਓਂ?
ਹਾਂਜੀ, ਹਾਂਜੀ, ਹੁਣ ਜਾ ਕੇ ਦੱਸਾਂਗੇ, ਟਰੈਕਟਰ ਲੈ ਕੇ ਆਵਾਂਗੇ, ਦੋ ਜਣੇ ਆਏ ਹਾਂ।
ਅੱਛਾ, ਅਗਲੀ ਵਾਰੀ ਟਰੈਕਟਰ ਲੈ ਕੇ ਆਉਂਗੇ। ਕਦੋਂ ਆ ਰਹੇ ਹੋ ਫਿਰ ਦੁਬਾਰੇ?
ਅੱਜ ਹੀ ਆਏ ਹਾਂ ਜੀ, ਬਸ ਕੱਲ੍ਹ ਨੂੰ ਦੁਬਾਰੇ ਵਾਪਸ ਆਵਾਂਗੇ।
ਕੱਲ੍ਹ ਨੂੰ ਦੁਬਾਰੇ ਆਉਂਗੇ, ਦੇਖ ਸਕਦੇ ਹੋ ਬਾਈ।
ਧੰਨਵਾਦ।
ਹਾਂਜੀ ਬਾਈ ਜੀ।
ਕਿਹੜਾ ਪਿੰਡ ਹੈ? ਬੋੜਾ ਵਾਲੇ ਹੈ, ਠੀਕ ਹੈ। ਕਿਵੇਂ ਦੇਖਦੇ ਹੋ ਫਿਰ, ਜਿਵੇਂ ਅੰਦੋਲਨ ਐਡਾ ਹੈ, ਕੁਝ ਜਥੇਬੰਦੀਆਂ ਹਜੇ ਵੀ ਯਾਨੀ ਕਿ ਸਹਿਮਤੀ ਨਹੀਂ ਦੇ ਰਹੀਆਂ, ਯਾਨੀ ਕਿ ਉਹੀ ਮਸਲਾ ਉਹੀ ਦਿੱਲੀ ਵਾਲਾ।
ਖੋਜ ਖਬਰ,
ਖੋਜ ਖਬਰ।
ਸਾਰੇ ਬੰਦੇ ਹੋਣਾ। ਦੇਖ ਸਕਦੇ ਹੋ ਸਾਡੇ ਬਜ਼ੁਰਗ, ਆਪਣਾ ਵੀ ਬੋੜਾ ਵਾਲੇ ਹੈ ਜੀ। ਕਿਹੜਾ ਪਿੰਡ ਹੈ? ਹੈ ਜੀ ਅਨੂਪਗੜ੍ਹ, ਰਾਜਸਥਾਨ।
ਮਾਨਸਾ ਜੀ,
ਮਾਨਸਾ, ਮਾਨਸਾ।
ਮਾਨਸਾ ਰੱਲੇ ਲਵੇ ਅਨੂਪਗੜ੍ਹ ਰੱਲੇ ਦੇ ਨਾਲ।
ਇਹੀ ਗੱਲ ਕਹਿ ਮਹਾਰਾਜਸਥਾਨ ਚ ਵੀ ਹੈ ਮਸ਼ਹੂਰ।
ਹਾਂ, ਸਾਰੇ ਪਹੁੰਚੋ, ਆਪਾਂ ਹਮ ਹਮਾ ਕੇ ਉਰੇ ਆਉਣਾ ਸਾਰਿਆਂ ਨੂੰ ਜ਼ਰੂਰੀ ਹੈ, ਆਪਾਂ ਨੂੰ ਬਣਦਾ ਹੈ। ਇਹ ਲੋਕ ਪਾਰਟੀਆਂ ਬਾਜ਼ੀਆਂ ਛੱਡ ਦੋ ਸਾਰੀਆਂ।
ਪਾਰਟੀਆਂ ਬਾਜ਼ੀਆਂ ਬਹੁਤ ਠੀਕ ਹੈ। ਕਿੰਨੀ ਉਮਰ ਹੋ ਗਈ ਬਾਪੂ ਜੀ?
ਮੇਰੀ ਹੋ ਗਈ 60-70 ਸਾਲ।
ਜ਼ਿਆਦੇ ਹੋ ਗਈ ਉਮਰ?
ਨਹੀਂ ਜੀ, ਇੰਨੀ ਠੀਕ
ਅੱਛਾ।
ਮੇਰਾ ਹਾਣੀ ਹੈ ਜੀ।
ਹਾਂਜੀ, ਮੈਂ ਤਾਂ ਯੂਨੀਅਨ ਨੂੰ ਇਹੀ ਬੇਨਤੀ ਕਰਦਾ ਜੀ, ਹੱਥ ਬੰਨ੍ਹ ਕੇ ਸਾਰਿਆਂ ਦੇ ਚਰਨਾਂ ਦੇ ਵਿੱਚ, ਸਾਰੀਆਂ ਯੂਨੀਅਨਾਂ ਨੂੰ, ਜਿੰਨੀਆਂ ਵੀ ਯੂਨੀਅਨਾਂ ਅੱਜ ਤੱਕ ਬਣੀਆਂ ਨੇ, 32 ਜਥੇਬੰਦੀਆਂ ਕਹਿ ਲਓ, 35 ਕਹਿ ਲਓ, ਉਹਨਾਂ ਦੇ ਚਰਨਾਂ ਦੇ ਵਿੱਚ ਇਹੀ ਆਉਂਦਾ ਵੀ ਜਿਹੜੀ ਆਪਣੀ ਯੂਨੀਅਨ ਹੈ, ਇਹਨੂੰ ਬਾਗੀ ਨਾ ਕਰੋ। ਹਾਂਜੀ, ਇਹਨੂੰ ਬਾਗੀ ਨਾ ਕਰੋ। ਜੇ ਤੁਸੀਂ ਸਾਨੂੰ ਢਿੱਲ ਦੇਈ ਜਾਂ ਵੀ ਯਾਰ ਕੋਈ ਨਹੀਂ ਚੱਲਾਂਗੇ ਚੱਲਾਂਗੇ, ਬਾਈ ਇੱਥੇ ਦੁਨੀਆ ਪਹੁੰਚ ਚੁੱਕੀ ਆ। ਹਾਂ, ਹਰੇਕ ਦੇ ਮਨ ਦੇ ਵਿੱਚ ਇਹੀ ਵਿਚਾਰ ਉੱਠੀ ਜਾਂਦਾ ਵੀ ਆਪਾਂ ਕਦੋਂ ਚੱਲੀਏ, ਇੱਥੇ ਬਹਿ ਕੇ ਘਰੇ ਕਰਾਂਗੇ ਕੀ? ਹਾਂ, ਜੋ ਆਪਣੀਆਂ ਜ਼ਮੀਨਾਂ ਹੀ ਖੋਹ ਲਈਆਂ, ਆਪਣੇ ਕੋਲ ਰਹੂਗਾ ਕੀ? ਹਾਂਜੀ ਹਾਂਜੀ।
ਕਦੋਂ ਆਉਣਗੇ?
ਹਾਂਜੀ, ਇਦੋਂ ਮਗਰੋਂ ਫਿਰ ਆਉਣ ਤੇ ਹੀ ਨੇ ਇਹ ਆਪਦੇ ਇਹ ਗੱਲ ਦਿਮਾਗ 'ਚ ਬਿਠਾਉਣ।
ਫਿਰ ਭੋਗ ਤੇ ਆਉਣਗੇ?
ਭੋਗ ਤੇ ਤਾਂ ਹੀ ਆਏ ਨਾ ਆਏ। ਹਾਂਜੀ, ਉਹ ਤਾਂ ਆਏ ਨਾ ਆਏ। ਹਾਂਜੀ,
ਕਿਉਂ ਜੀ ਬਾਈ, ਫਿਰ ਭੋਗ ਤੇ ਆਉਣਗੇ?
ਬਾਈ ਜੀ, ਜਦੋਂ ਦੀਪ ਸਿੱਧੂ ਵੀਰੇ ਵੀ ਇਹੀ ਕੁਝ ਹੋਇਆ ਸੀਗਾ। ਇਹ ਪੰਜਾਬ ਨੂੰ ਇਹ ਆਦਤ ਪੈ ਗਈ ਆ, ਹੀਰਾ ਗਵਾ ਕੇ ਨਾ, ਜਦੋਂ ਆਪਦਾ ਸਾਰਾ ਕੁਝ ਗਵਾ ਲੈਂਦੇ ਆ, ਬਾਅਦ ਚ ਭੋਗਾਂ ਦੇ ਇਕੱਠੇ ਹੁੰਦੇ ਆ। ਸੋ ਇਹਨਾਂ ਨੂੰ ਬੇਨਤੀ ਆ ਬਾਈ ਵੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਪਹੁੰਚ ਸਕਦੇ ਆ ਤਾਂ ਪਹੁੰਚੋ। ਜੇ ਤੁਸੀਂ, ਅਸੀਂ ਕੋਈ ਬਾਹਲੇ ਸਿਆਣੇ ਨਹੀਂਗੇ, ਇਹਨਾਂ ਨੂੰ ਆਪ ਨੂੰ ਚਾਹੀਦਾ। ਇਹ ਗੱਲ ਕੋਈ ਕਹਿਣ ਦੀ ਗੱਲ ਨਹੀਂਗੀ, ਤੁਸੀਂ ਆਪ ਹੀ ਆ ਜਾਓ।
ਜਦੋਂ ਅਸੀਂ ਕਮਾ ਲੈਣੇ ਆ, ਫਿਰ ਭੋਗਾਂ ਦੇ ਇਕੱਠ ਬਹੁਤ ਹੁੰਦੇ ਨੇ।
ਹਾਂਜੀ ਹਾਂਜੀ, ਮੁੜ ਕੇ ਫੇਰ ਅਸੀਂ ਬਹੁਤ ਇਕੱਠੇ ਹੁੰਦੇ ਆ, ਫਿਰ ਅਸੀਂ ਬਹੁਤ ਨਾਅਰੇ ਲਾਉਣੇ ਆ, ਫਿਰ ਅਸੀਂ ਰਾਖਾਂ ਘਰਾਂ ਨੂੰ ਲੈ ਕੇ ਜਾਂਦੇ ਆ। ਪਹਿਲਾਂ ਉਹਨੂੰ ਗਦਾਰ ਦੱਸੀ ਗਏ, ਹੁਣ ਜਗਜੀਤ ਸਿੰਘ ਨੂੰ ਆਖੀ ਜਾਂਦੇ ਆ ਵੀ ਜੇ ਜੂਸ ਪੀਂਦਾ ਇਹ ਐਂ ਕਰਦਾ, ਇਹ ਉਹਨਾਂ ਦਾ ਬੰਦਾ।
ਅੱਛਾ, ਕਹਿ ਰਹੇ ਨੇ?
ਹਾਂਜੀ ਹਾਂਜੀ, ਕਹਿ ਰਹੇ ਨੇ।
ਠੀਕ ਹੈ।
ਪਿੰਡਾਂ ਦੇ ਵਿੱਚ ਇਹੀ ਗੱਲਾਂ ਹੋ ਰਹੀਆਂ ਵੀ ਇਹਨੂੰ ਕੁਝ ਨਹੀਂ ਹੋਣਾ। ਗੱਲ ਤਾਂ ਇਹੀ ਹੈ ਵੀ ਜਾਂ ਤਾਂ ਫੇਰ ਬਣਾਇਆ ਜੋ।
ਆਪਦੇ ਵਰਕਰਾਂ ਨੂੰ ਸਿਖਾਉਂਦੇ ਨੇ ਪੂਰਾ।
ਹਾਂ, ਪੂਰਾ ਪੂਰਾ ਆਪਦੇ ਨੇ ਵੀ ਉਹਨਾਂ ਨੂੰ ਆਏਂ ਆ ਵੀ ਕਿਤੇ ਜਿੱਤ ਦਾ ਸਿਹਰਾ ਇਕੱਲੇ ਡੱਲੇਵਾਲ ਸਾਹਿਬ ਦਾ ਸਿਰ ਨਾ ਮਤਲਬ ਵੱਜ।
ਠੀਕ, ਇਹੀ ਗੱਲ ਬਿਲਕੁਲ।
ਆ ਜੀ ਸੰਗਤਾਂ ਚਖੇਪਲ ਤੋਂ ਆਈ ਆਪਣੇ ਨਾਲ, ਸਾਰੇ ਮੁੰਡੇ ਆ ਚਖੇਪਲ ਤੋਂ ਆਏ ਨੇ ਸਾਰੇ ਇਹ।
ਰਾਤ ਦੇ ਬਾਈ ਜੀ ਨੌਜਵਾਨ ਬਹੁਤ ਪਹੁੰਚੇ ਵੀਰੇ।
ਠੀਕ ਹੈ।
ਬਹੁਤ ਜ਼ਿਆਦੇ ਵੀਰੇ, ਰੂਹ ਖੁਸ਼ ਹੋ ਗਈ ਬਾਈ।
ਠੀਕ ਹੈ।
ਬਹੁਤ ਵੀਰੇ, ਇੰਨਾ ਮਾਨ ਤਾਨ ਬਾਈ ਜੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਡੇ ਡੱਲੇਵਾਲ ਸਾਹਿਬ ਨੂੰ ਵੀ ਜੀ।
ਤੰਦਰੁਸਤੀ ਰੱਖੇ ਜੀ।
ਤੰਦਰੁਸਤੀ ਬਖਸ਼ੇ ਬਾਈ।
ਖੋਜ ਖਬਰ, ਖੋਜ ਖਬਰ।
ਆ ਜਾਓ ਜੂ।
ਠੀਕ ਹੈ।
ਸਾਰੀ ਰਾਤ ਬਾਈ ਆਪਦੀ ਜਾਨ ਕੁਰਬਾਨ ਤੇ ਉੱਥੇ ਜਾਨ ਜਾਂਦੀ ਹੈ ਜਾਏ, ਪਰ ਡੱਲੇਵਾਲ ਸਾਹਿਬ ਨੂੰ ਚਿੜੀ ਨਹੀਂ ਫੜ ਸਕਦੇ ਵੀਰੇ, ਰਾਤ ਨੂੰ ਡਿਊਟੀ ਹੁੰਦੀ ਹੈ ਵੀਰੇ ਉਹਦੇ ਅੰਦਰ।
ਜਿਹੜਾ ਇੱਕ ਪੁਲਿਸ ਕਹਿੰਦੇ ਨੇ ਵੀ ਪਿੱਛੇ ਪਿੰਡਾਂ 'ਚ ਪੁਲਿਸ ਲੱਗ ਚੁੱਕੀ ਹੈ, ਕੱਲ ਵੀ ਪੰਜ ਸੱਤ ਬੱਸਾਂ ਆਈਆਂ ਨੇ ਇੱਧਰੋਂ ਲਹਿਰੇ ਕਣੀ ਨੂੰ, ਜਾਖਲ ਕਣੀ ਨੂੰ ਐ ਉੱਪਰ ਦੀ, ਕੀ ਚੱਕਰ ਹੈ ਵੀ ਡੱਲੇਵਾਲ ਸਾਹਿਬ ਨੂੰ ਲਿਜਾ ਸਕਦੇ ਨੇ?
ਨਹੀਂ ਵੀਰੇ, ਅਸੀਂ
ਇੱਥੋਂ ਕਿਵੇਂ ਚੱਕਣ ਦੇ ਦੇਣਗੇ ਜੀ? ਤਾਂ ਬਹੁਤ ਪ੍ਰਬੰਧ ਹੈ ਜ਼ਿਆਦਾ।
ਜਾਨ
ਇੱਥੇ ਚਿੜੀ ਨਹੀਂ ਛਿਪਣ ਦਿੰਦੇ। ਇੱਥੇ ਐਡਾ ਵੱਡਾ ਪ੍ਰਬੰਧ ਹੈ, ਚਿੜੀ ਨਹੀਂ ਛਿਪਣ, ਉੱਥੇ ਜਾ ਹੀ ਨਹੀਂ ਸਕਦੇ।
ਸਾਹਿਬ ਨੂੰ ਚੱਕਣ ਨਹੀਂ ਦਿੰਦੇ ਜੀ।
ਅੱਛਾ।
ਚਿੜੀ ਨਹੀਂ ਵੀਰੇ ਅੰਦਰ ਫੜਕਣ ਦੇ ਇਸ ਤਾਂ।
ਠੀਕ ਹੈ, ਵੀ ਸਰਕਾਰ ਕਿੰਨਾ ਜ਼ੋਰ ਲਾ ਲੇ, ਲਿਜਾ ਨਹੀਂ ਸਕਦੀ?
ਜਿੰਨਾ ਮਰਜ਼ੀ ਲਾ ਲੇ ਜੀ।
ਠੀਕ ਹੈ ਜੀ, ਹਾਂਜੀ।
ਸਾਡੇ
ਇੱਥੇ ਅੰਦਰ ਨਹੀਂ ਕੋਈ ਵੜ ਸਕਦਾ ਜੀ, ਪ੍ਰਬੰਧ ਵਾਲਾ ਹੈ। ਛੇਤੀ ਕਿਤੇ ਤਾਂ ਹੁਣ ਡੱਲੇਵਾਲ ਸਾਹਿਬ ਨੂੰ ਸਾਡੇ ਵਰਕਰਾਂ ਨੂੰ ਵੀ ਨਹੀਂ ਮਿਲਣ ਦਿੰਦੇ।
ਠੀਕ ਹੈ।
ਕਿ ਉਹਨਾਂ ਨੂੰ ਥੋੜੀ ਸਿਹਤ ਪੱਖੋਂ ਹੋ ਰਹੀ ਹੈ, ਕਮਜ਼ੋਰੀ ਹੋ ਰਹੀ ਹੈ, ਕਮਜ਼ੋਰੀ ਕਾਰਨ ਉਹ ਅੰਦਰ ਹੀ ਨੇ।